ਇਨਫੋਰਮੇਸ਼ਨ ਸਹੀ ਮਿਲਣੀ ਚਾਹੀਦੀ ਹੈ। ਬਾਕੀ ਤਾਂ ਅਸੀਂ ਤੁਹਾਨੂੰ ਪਤਾ ਹੀ ਹੈ ਕਿ ਇੱਕ ਮਿੰਟ ਲਾਵਾਂਗੇ ਜਦੋਂ ਸਾਨੂੰ ਥੋੜਾ ਜਿਹਾ ਅ, ਅ, ਮਤਲਬ ਪੁਆਇੰਟਡ ਇਨਫੋਰਮੇਸ਼ਨ ਆਉਣ ਦੀ ਮੇਨ ਗੱਲ ਹੈ। So that is why we take help of state cyber ਔਰ ਇਵਨ ਜਿਹੜਾ ਅ, ਜਿਹੜਾ ਗਰੁੱਪ ਕਿਹੜਾ ਜੀ ਉਹ?
I four C.
I four C ਇੱਕ ਗਰੁੱਪ ਹੈਗਾ ਜਿਹੜਾ ਕਿ ਐਮਐਚਏ ਦੇ ਅੰਡਰ ਬਣਿਆ ਹੋਇਆ। ਉਹਦੇ ਚ ਮ- ਸਾਰੀ ਐਕਸਚੇਂਜ ਆਫ ਇਨਫੋਰਮੇਸ਼ਨ ਹੁੰਦੀ ਓਨਲੀ ਔਨ ਸਾਈਬਰ ਕ੍ਰਾਈਮ। ਉੱਤੇ ਬਾਕੀ ਸਟੇਟਸ ਵੀ ਬਹੁਤ ਵਰਕ ਕਰ ਰਹੀਆਂ, that is why ਸਾਨੂੰ ਪਤਾ ਲੱਗਦਾ ਕਿ ਉੱਥੇ ਵੀ ਇਹ ਸੇਮ ਇਸ਼ੂ ਜਿਹੜਾ ਉਹਨਾਂ ਦੇ ਸਾਹਮਣੇ ਚੱਲ ਰਿਹਾ।
ਸਰ, ਇਹ ਥ੍ਰੈਟਸ ਨੂੰ ਲੈ ਕੇ ਪਹਿਲਾਂ ਵੀ ਇੰਟੈਲੀਜੈਂਸ ਦੇ ਵੱਲੋਂ ਕੋਈ ਇਨਫੋਰਮੇਸ਼ਨ ਦਿੱਤੀ ਗਈ ਸੀ? ਕਿਉਂਕਿ ਬੀਤੇ ਦਿਨਾਂ ਦੇ ਵਿੱਚ ਇੱਕ ਮੌਕ ਡਰਿਲ ਕੀਤੀ ਗਈ ਸੀ ਰਾਤ ਨੂੰ।
ਨਹੀਂ ਨਹੀਂ, ਉਹ ਚੀਜ਼ ਹੋਰ ਹੈ ਜੀ। ਉਹ ਤਾਂ ਐਨਐਸਜੀ ਦੀ ਇੱਕ ਐਨੂਅਲ ਫੀਚਰ ਹੁੰਦਾ ਹੈ ਨੈਸ਼ਨਲ ਸਿਕਿਉਰਿਟੀ ਗਾਰਡਸ ਦਾ ਕਿ ਉਹ ਜਿਹੜੀ ਕੋਈ ਇਵੈਂਚੁਅਲਿਟੀ ਨੂੰ ਜਾਂ ਕੋਈ ਇਹੋ ਜਿਹੀ ਜਿਹੜੀ ਇਨਫਿਲਟ੍ਰੇਸ਼ਨ ਹੈ ਜਾਂ ਐਂਟੀ ਨੈਸ਼ਨਲ ਚੀਜ਼ਾਂ ਨੂੰ ਰੋਕਣ ਵਾਸਤੇ ਉਹ ਕੀਤੀ ਜਾਂਦੀ। Thank you ਜੀ। ਬੜੀ ਅ, ਮਤਲਬ ਬਰੀਕੀ ਨਾਲ ਹਮੇਸ਼ਾ ਇਨਵੈਸਟੀਗੇਟ ਕਰੀਦਾ ਔਰ ਬਹੁਤ ਸੀਰੀਅਸਲੀ ਲਿਆ ਜਾਂਦਾ ਹੈ। ਆਮ ਬੰਦਾ ਜਿਹੜਾ ਲੋਕਲ ਨੇ ਲੋਕ ਨੇ, ਉਹ ਅਫੈਕਟ ਹੁੰਦੇ ਛੋਟੀ ਚੋਰੀ ਨਾਲ ਜਾਂ ਛੋਟੀ ਸਨੈਚਿੰਗ ਨਾਲ, ਜੋ ਸਟਰੀਟ ਕ੍ਰਾਈਮ ਦਾ ਮੇਨ ਸਾਡੇ ਕ੍ਰਾਈਮਸ ਮੰਨੇ ਜਾਂਦੇ ਆ। ਸੋ ਉਹਦੇ ਤੇ ਬਹੁਤ ਅ, ਅਸੀਂ ਸੈਂਸਿਟਿਵਲੀ ਕੰਮ ਕਰੀਦਾ ਕਿਉਂਕਿ ਜਿਸ ਬੰਦੇ ਦਾ ਕੋਈ ਲਾਸ ਹੋ ਜਾਂਦਾ ਇਸ ਤਰੀਕੇ ਨਾਲ, ਉਹਨੂੰ ਕਾਫੀ ਮੁਸ਼ਕਲ ਆਉਂਦੀ ਹੈ ਫਿਰ। ਤੋ ਟੋਟਲ ਜਿਹੜਾ ਇਹਦੇ 'ਚ ਸਾਰੇ ਸਾਡੇ ਥਾਣਿਆਂ ਨੇ ਲੱਗ ਕੇ ਅੱਜ ਤਿਰਵੰਜਾ ਵਹੀਕਲ ਜਿਹੜੇ ਆ, ਤਰਵੰਜਾ ਵਹੀਕਲ ਉਹ ਸਟੋਲਨ ਜਿਹੜੇ ਆ ਉਹ ਰਿਕਵਰ ਕੀਤੇ ਆ, ਜਿਨ੍ਹਾਂ 'ਚ ਛੱਬੀ ਐਕਟਿਵਾ ਨੇ, ਬਾਈ ਮੋਟਰਸਾਈਕਲ ਨੇ, ਦੋ ਕਾਰਾਂ ਨੇ, ਦੋ ਟਰੱਕ ਨੇ ਤੇ ਇੱਕ ਸਕੂਟਰ ਹੈ। ਸੋ ਇਹ ਸਾਰੇ ਜਿਹੜੇ ਬਰਾਮਦ ਕੀਤੇ ਗਏ ਵੱਖ-ਵੱਖ ਥਾਣਿਆਂ ਦੇ ਵਿੱਚੋਂ। ਜੇ ਅਸੀਂ ਇਹਨਾਂ ਦਾ ਬ੍ਰੇਕਅਪ ਲਈਏ ਤਾਂ ਸਾਡਾ ਜਿਹੜਾ ਜ਼ੋਨ ਵਨ ਹੈ, ਜਿਸ 'ਚ ਸੀ ਡਿਵੀਜ਼ਨ ਇਸਲਾਮਾਬਾਦ ਗੇਟ ਹਕੀਮਾ ਤੇ ਈ ਡਿਵੀਜ਼ਨ ਥਾਣਾ ਪੈਂਦਾ, ਉਹਨਾਂ ਦੀ ਇੱਕੀ ਅ, ਜਿਹੜੇ ਆਟੋਮੋਬਾਈਲਸ ਨੇ ਉਹ ਰਿਕਵਰ ਹੋਏ ਆ, ਸੋਲਾਂ ਐਕਟਿਵਾ, ਪੰਜ ਮੋਟਰਸਾਈਕਲ। ਜ਼ੋਨ ਟੂ, ਜਿਹਦੇ ਵਿੱਚ ਸਿਵਲ ਲਾਈਨ ਤੇ ਕੰਟੋਨਮੈਂਟ ਦੇ ਦੋ ਥਾਣਿਆਂ ਨੇ ਰਿਕਵਰੀਆਂ ਕੀਤੀਆਂ, ਉਹਦੇ ਚ ਪੰਜ ਵਹੀਕਲ ਬਰਾਮਦ ਹੋਏ ਨੇ, ਤਿੰਨ ਐਕਟਿਵਾ, ਇੱਕ ਕਾਰ, ਇੱਕ ਮੋਟਰਸਾਈਕਲ। ਔਰ ਜ਼ੋਨ ਥ੍ਰੀ ਜਿਹੜਾ ਹੈ, ਉਹਦੇ ਵਿੱਚ ਏ ਡਿਵੀਜ਼ਨ, ਬੀ ਡਿਵੀਜ਼ਨ, ਮਕਬੂਲਪੁਰਾ ਤੇ ਵੱਲਾ, ਇਹਨਾਂ ਪੁਲਿਸ ਸਟੇਸ਼ਨਸ ਨੇ ਟੋਟਲ ਜਿਹੜੇ ਆ ਸਤਾਈ ਅ, ਵਾਹਨ ਜਿਹੜੇ ਨੇ ਉਹ ਰਿਕਵਰ ਕੀਤੇ ਆ। ਸੋਲਾਂ ਉਹਨਾਂ ਚ ਮੋਟਰਸਾਈਕਲ ਨੇ, ਸੱਤ ਐਕਟਿਵਾ ਹੈ, ਇੱਕ ਸਕੂਟਰ ਹੈ, ਇੱਕ ਕਾਰ ਹੈ, ਦੋ ਟਰੱਕ ਨੇ। ਸੋ ਮੈਂ ਸਾਰੀ ਜਿਹੜੀ ਟੀਮ ਹੈ, ਉਹਦੇ ਚ ਸਾਡੇ ਡੀਸੀਪੀ ਸਿਟੀ ਜਗਜੀਤ ਵਾਲੀਆ ਜੀ, ਆਲਮ ਜੀ ਡੀਸੀਪੀ ਸਾਡੇ ਲਾਅ ਐਂਡ ਆਰਡਰ ਔਰ ਰਿਸ਼ਭ ਭੋਲਾ ਜੀ ਔਰ ਸਾਰੇ ਜਿਹੜੇ ਜ਼ੋਨਲ ਆਫੀਸਰਸ ਨੇ, ਸਬ ਡਿਵੀਜ਼ਨ ਆਫੀਸਰ ਨੇ, ਏਸੀਪੀ ਸਾਹਿਬਾਨ ਔਰ ਕਮਲਜੀਤ ਜੀ ਸਾਡੇ ਏਸੀਪੀ ਜਿਹੜੇ ਹੈੱਡਕੁਆਟਰ ਨੇ, ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਅੱਛਾ ਕੰਮ ਕੀਤਾ। ਹੁਣ ਨੈਕਸਟ ਸਟੈਪ ਜਿਹੜਾ ਇਹਦੇ 'ਚ ਅਸੀਂ ਕਰਨਾ ਹੈ, ਪਹਿਲਾਂ ਤੁਹਾਨੂੰ ਯਾਦ ਹੈ ਸੌ ਆਪਾਂ ਰਿਕਵਰ ਕੀਤੇ ਸੀ, ਸੋ ਇਹ ਤਿਰਵੰਜਾ ਨੇ, ਤੋ ਇਹਨਾਂ ਦਾ ਇਮੀਡੀਏਟਲੀ ਸਪੁਰਦਾਰੀ ਕਰਾ ਕੇ ਜਲਦੀ ਤੋਂ ਜਲਦੀ ਲੋਕਾਂ ਨੂੰ ਵਾਪਸ ਕਰਾਉਣੇ ਆ ਥਾਣਾ ਵਾਈਜ਼, ਸੋ that ਜਿਹੜੇ ਲੋਕ ਨੇ ਉਹਨਾਂ ਨੂੰ ਇਹ ਲਾਸ ਜਿਹੜਾ ਇਮੀਡੀਏਟਲੀ ਰਿਕੂਪ ਹੋ ਜਾਏ।
ਸਰ, ਕਿ- ਕਿੰਨੇ ਲੋਕ ਇਹਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ?
ਅਲੱਗ-ਅਲੱਗ ਅਮ, ਜਿਹੜੇ ਲੋਕ ਗ੍ਰਿਫਤਾਰ ਹੋਏ ਨੇ, ਇਹਦੇ ਚ ਐਗਜ਼ੈਕਟ ਮੇਰੇ ਕੋਲ ਫਿਗਰ ਨਹੀਂ ਹੈਗੀ, ਬਟ ਜੇ ਐਫ ਆਈ ਆਰ ਦੇਖੀਏ ਤੇ ਟੋਟਲ ਐਫ ਆਈ ਆਰ ਜਿਹੜੀਆਂ ਹੈਗੀਆਂ ਵੀਹ ਨੇ। ਵੀਹ ਐਫ ਆਈ ਆਰਾਂ ਦੇ ਵਿੱਚ ਤਰਵੰਜਾ ਵਹੀਕਲ ਜਿਹੜੇ ਫੜੇ ਗਏ ਨੇ। ਤੇ ਉਹਨਾਂ ਦਾ ਜਿਵੇਂ ਮੈਂ ਤੁਹਾਨੂੰ ਦੱਸਿਆ ਥਾਣੇ ਦਾ ਬ੍ਰੇਕਅਪ, ਉਹ ਜ਼ੋਨ ਦਾ ਬ੍ਰੇਕਅਪ ਉਸ ਤਰ੍ਹਾਂ ਹੈਗਾ। ਔਰ ਇਸ ਤੋਂ ਇਲਾਵਾ ਵੀ ਜਿਹੜਾ ਸਾਡਾ ਆਨਗੋਇੰਗ ਸਿਸਟਮ ਹੈਗਾ, ਉਹਦੇ ਚ ਹੁਣ ਅਸੀਂ ਜਿਹੜੇ ਸਾਡੇ ਲੀਗਲ ਪ੍ਰੋਸੀਜਰ ਹੈ, ਥਾਣਿਆਂ ਦੇ ਬਾਹਰ ਜਿਹੜੇ ਵਹੀਕਲ ਖੜੇ ਨੇ ਪੁਰਾਣੇ, ਉਹਨਾਂ ਦਾ ਵੀ ਸਾਰਾ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਦੇ ਅੰਡਰ ਅਸੀਂ ਕਮੇਟੀ ਬਣਾਈ ਹੈ। ਉਹ ਜਲਦੀ ਕੋਰਟ ਤੋਂ ਆਰਡਰ ਲੈ ਕੇ ਉਹਨਾਂ ਦੀ ਵੀ ਡਿਸਪੋਜ਼ਲ ਕਰਾਂਗੇ, ਸੋ that ਜਿਹੜੀ ਮਾਲ ਮੁਕੱਦਮਾ ਇੰਨਾ ਜ਼ਿਆਦਾ ਖੜਾ ਹੈ, ਜਿਹਦੇ ਨਾਲ ਕਿ ਕਾਫੀ ਪ੍ਰੋਬਲਮ ਆਉਂਦੀ ਔਰ ਅੱਛਾ ਇੱਕ ਉਹਦਾ ਨਹੀਂ ਪ੍ਰਭਾਵ ਜਾਂਦਾ, ਉਹ ਵੀ ਅਸੀਂ ਜਲਦੀ ਕਰਵਾ ਰਹੇ।
ਅੱਛਾ ਸਰ, ਇਹ ਸਾਰੇ ਅੰਮ੍ਰਿਤਸਰ 'ਚ ਹੀ ਚੋਰੀ ਹੋਏ ਸੀ ਇੱਥੋਂ ਲੈ ਗਏ ਸੀ?
ਹਾਂਜੀ, ਅੰਮ੍ਰਿਤਸਰ ਦੀਆਂ ਐਫ ਆਈ ਆਰ ਜੀ, ਮੈਂ ਜਿਹੜੇ ਜਿਹੜੇ ਥਾਣੇ ਤੁਹਾਨੂੰ ਦੱਸਿਆ, ਸੀ ਡਿਵੀਜ਼ਨ ਇਸਲਾਮਾਬਾਦ, ਗੇਟ ਹਕੀਮਾ, D division, E division, civil line, cantonment A B division ਦੋਨੋਂ ਮਕਬੂਲਪੁਰਾ ਵੱਲਾ।
ਅੱਛਾ ਸਰ, ਇਹ ਕਿੱਥੇ ਵੇਚਦੇ ਸੀ ਜਾਂ ਕਿੱਦਾਂ ਰਿਕਵਰੀ ਹੋਈ?
ਦੇਖੋ, ਬੇਸਿਕਲੀ ਤਾਂ ਤੁਹਾਨੂੰ ਵੀ ਪਤਾ ਹੀ ਹੈ ਕਿ ਜਿਹੜਾ ਸਟਰੀਟ ਕ੍ਰਾਈਮ ਹੈ, ਉਹਦੇ 'ਚ ਜਿਹੜਾ ਪੈਟੀ ਕ੍ਰਿਮੀਨਲ ਉਹ ਇਨਵੋਲਵਡ ਹੁੰਦਾ। ਉਹ ਜ- ਜਲਦੀ ਤੋਂ ਜਲਦੀ ਉਹਦੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਇਹਨੂੰ ਜਲਦੀ ਵੇਚ ਕੇ ਜਾਂ ਈਵਨ ਕਬਾੜੀਆਂ ਕੋਲ ਚਲੇ ਜਾਂਦੇ, ਡਿਸਮੈਂਟਲ ਕਰਕੇ ਪਾਰਟਸ, ਜੋ ਵੀ ਪੈਸੇ ਮਿਲ ਸਕਣ, ਉਹਦੀ ਲਾਲਚ ਵਾਸਤੇ ਹੀ ਕੀਤਾ ਜਾਂਦਾ ਹੈ।
ਸਰ, ਕਾਫੀ ਮਹਿੰਗਾ ਹੁੰਦਾ ਕਿਉਂਕਿ ਆਮ ਬੰਦੇ ਦੀ ਜ਼ਿੰਦਗੀ ਵੀ।
ਹਾਂਜੀ, ਬਿਲਕੁਲ। ਉਹ ਅ, ਮੈਂ ਉਹੀ ਸਮਝਦਾ ਕਿ ਬੰਦਾ ਇਮੋਬਾਈਲ ਹੋ ਜਾਂਦਾ ਜੀ, ਉਸੇ ਕਰਕੇ ਇਹਨੂੰ ਅਸੀਂ ਬਹੁਤ ਮੈਂ ਫੋਕਸ ਦਿੰਦਾ। ਹਾਲਾਂਕਿ ਆਮ ਲੋਕ ਇਹਨੂੰ ਇਸ ਤਰ੍ਹਾਂ ਸਮਝ ਸਕਦੇ ਨੇ ਵੀ ਇਹ ਨਾਰਮਲ ਕ੍ਰਾਈਮ ਹੋਇਆ ਜੀ, ਚਲੋ ਚੱਲਦਾ ਵੱਡੇ ਸ਼ਹਿਰ 'ਚ, ਬਟ ਇਹਨੂੰ ਅਸੀਂ ਫੋਕਸ 'ਚ ਰੱਖਦੇ ਹਾਂ ਹਮੇਸ਼ਾ, ਸੋ that ਸਾਡਾ ਜਿਹੜਾ ਕਾਮਨ ਮੈਨ ਹੈ, ਉਹਨੂੰ ਅਸੀਂ ਟਾਈਮ ਟੂ ਟਾਈਮ ਰਿਲੀਫ ਦੇ ਸਕੀਏ।
ਅੱਛਾ, ਜਿਹਨੇ ਲੈਣਾ ਹੋਵੇ ਇੱਥੇ ਆ ਕੇ ਲੈ ਸਕਦਾ ਜੀ ਇੱਥੇ?
ਨਹੀਂ, ਅੱਜ ਨਹੀਂ, ਉਹ ਸਪੁਰਦਾਰੀ ਕਰਾਉਣੀ ਪੈਂਦੀ ਲੀਗਲ, ਉਹ ਥਾਣੇ ਵਾਲੇ ਦੇ ਦੇਣਗੇ ਜੀ। ਵਿਦਇਨ ਡੀਸੀਪੀ ਸਿਟੀ ਸਾਹਿਬ ਨੇ ਮੈਨੂੰ ਦੱਸਿਆ ਵੀ ਫਰਾਈਡੇ ਜਾਂ ਸੈਟਰਡੇ ਤੱਕ ਸਾਰੇ ਵਾਪਸ ਹੋ ਜਾਣ।
ਅੱਛਾ ਸਰ, ਇਹ ਜਿਹੜੇ ਹੈਗੇ ਹੋਰ ਵੀ ਬਹੁਤ ਸਾਰੇ ਚੋਰੀ ਹੋਏ ਨੇ, ਹਾਲੇ ਗਿਣਤੀ ਬਹੁਤ ਜ਼ਿਆਦਾ ਹੈ, ਉਹਨਾਂ ਬਾਰੇ ਕੀ?
ਨਹੀਂ, ਉਹਦੇ ਵੀ ਹੁਣ ਲੱਗੇ ਹੋਏ ਆ ਜੀ ਇਦਾਂ ਹੀ ਗੈਂਗ। ਦੇਖੋ, ਪਤਾ ਕੀ ਹੁੰਦਾ ਜੀ, ਸਾਡਾ ਕੰਮ ਹੈ ਪ੍ਰੀਵੈਂਟ ਕਰਨਾ, ਡਿਟੈਕਟ ਕਰਨਾ। ਪ੍ਰੀਵੈਂਸ਼ਨ 'ਚ ਵੀ ਅਸੀਂ ਲੱਗੇ ਰਹਿੰਦੇ ਆ ਕਿ ਜਿਹੜੀ ਮੋਬਾਈਲ ਪੈਟਰੋਲਿੰਗ ਹੈ ਸਾਡੀ, ਪੀਸੀਆਰ ਹੈ ਸਾਡੀ, ਥਾਣੇ ਦੀ ਚੈਕਿੰਗ, ਉਹਦੇ 'ਚ ਵੀ ਸਾਰਾ ਇਹ ਪ੍ਰੀਵੈਂਟ ਹੀ ਹੁੰਦਾ ਕਿ ਮਾੜਾ ਬੰਦਾ ਨਹੀਂ ਕਰਦਾ। ਤੋ ਜੇ ਬਾਈ ਚਾਂਸ ਚੋਰੀ ਹੋ ਗਈ ਤਾਂ ਸਾਡਾ ਨੈਕਸਟ ਸਟੈਪ ਆ ਜਾਂਦਾ ਡਿਟੈਕਸ਼ਨ ਦਾ। ਸੋ ਇਹ ਡਿਟੈਕਸ਼ਨ ਦਾ ਬੜਾ ਅੱਛਾ ਇੱਕ ਨਮੂਨਾ ਹੈ।
ਸਰ, ਮੈਕਸਿਮਮ ਚੋਰੀ ਦੇ ਵਿੱਚ ਵੇਖਿਆ ਜਾਂਦਾ ਸਪਲੈਂਡਰ ਤੇ ਐਕਟਿਵਾ ਨੂੰ ਹੀ ਚੋਰ ਟਾਰਗੇਟ ਕਰਦੇ। ਕੀ ਕਾਰਨ ਹੈ ਵੀ ਸਿਰਫ ਇਹ ਦੋ ਗੱਡੀਆਂ ਜ਼ਿਆਦਾ ਟਾਰਗੇਟ ਕੀਤੀਆਂ?
ਹਾਂਜੀ, ਦੇਖੋ, ਜਿਹੜੀ ਬੜੀ ਸਿੰਪਲ ਗੱਲ ਹੈ, ਤੁਹਾਨੂੰ ਪਤਾ ਪ੍ਰੈਫਰਡ ਜਿਹੜਾ ਆਟੋਮੋਬਾਈਲ ਹੁੰਦਾ ਹੈ, ਉਹ ਆਪਾਂ ਵਿਕਦਾ ਵੀ ਜ਼ਿਆਦਾ ਤੇ ਚੋਰੀ ਵੀ ਜ਼ਿਆਦਾ ਉਹੀ ਹੁੰਦਾ ਹੈ।
ਸਰ, ਜਿਹੜੇ ਓਨਰਸ ਹੁੰਦੇ ਨੇ, ਤੇ ਸਪੁਰਦਾਰੀ ਲੈਣ ਦਾ ਵੀ ਇੱਕ ਪ੍ਰੋਸੈਸ ਹੈ, ਕਾਫੀ ਲੰਮਾ ਟਾਈਮ ਲੱਗਦਾ। ਉਹਨਾਂ ਨੂੰ ਕੋਈ ਪੁਲਿਸ ਅਸਿਸਟ ਕਰਦੀ ਹੈ ਜਾਂ?
ਨਹੀਂ ਭਾਜੀ, ਬਿਲਕੁਲ ਕਰਾਵਾਂਗੇ। ਇਹੀ ਮੈਂ ਤੁਹਾਨੂੰ ਬੇਨਤੀ ਕੀਤੀ ਹੈ ਕਿ ਮੈਂ ਅਸੀਂ ਉਹਨਾਂ ਨੂੰ ਅਸਿਸਟ ਕਰਾ ਕੇ ਤੇ ਵੀ ਆਰ ਵਾਂਟਿੰਗ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਅਸੀਂ ਹੈਂਡਓਵਰ ਕਰ ਦਈਏ।
ਤਾਂ ਕਿ ਅਗਲੇ ਨੂੰ ਮੇਨ ਤਾਂ ਤਾਂ ਹੈ ਜਦੋਂ ਸਵਾਰੀ ਵਾਪਸ ਉਹਦੇ ਕੋਲ ਆ ਜਾਂਦੀ ਹੈ।
ਸਰ, ਦੂਸਰਾ ਜਿਹੜੀਆਂ ਈਮੇਲਸ ਗਈਆਂ ਸੀ, ਅਜੇ ਤੱਕ ਕੋਈ ਬ੍ਰੇਕ ਥਰੂ ਆਇਆ ਨਹੀਂ ਉਹਦੇ?
ਉਹ ਚੱਲ ਰਿਹਾ ਜੀ ਕੰਮ ਬੜਾ ਜਲਦੀ, we will have a good this thing. ਉਹ 'ਚ ਕਾਫੀ ਅਸੀਂ ਸੈਂਟਰਲ ਏਜੰਸੀਜ਼ ਦੀ, ਸੈਂਟਰਲ ਗਰੁੱਪਸ ਜਿਹੜੇ ਬਣੇ ਹੋਏ, ਉਹਨਾਂ ਤੇ ਵੀ ਜ਼ੋਰ ਦੇ ਰਹੇ ਹਾਂ।
ਫਿਰ ਕੋਈ ਲੋਕਲ ਸਾਜ਼ਿਸ਼ ਹੈ ਕਿ ਬਾਹਰੋਂ ਇਹ ਕੀਤੀ ਗਈ ਹੈ?
ਦੇਖੋ ਭਾਜੀ, ਕੁਝ ਨਹੀਂ ਕਹਿ ਸਕਦੇ। ਤੁਹਾਨੂੰ ਪਤਾ ਪਹਿਲਾਂ ਜਿਹੜਾ ਆਪਣਾ ਹੈਗਾ ਪ੍ਰੀਵੀਅਸ ਰਿਕਾਰਡ, ਉਹ ਤਾਂ ਆਪਣੇ ਲੋਕਲ ਬੱਚੇ ਹੀ ਇਨਵੋਲਵ ਨਿਕਲੇ ਸੀਗੇ। ਤੋ ਆਪਾਂ ਇਹਨੂੰ ਸਾਰੇ ਦੇਖ ਰਹੇ ਹਾਂ, because all India level ਤੇ ਹੀ ਦੇਖਿਆ ਜਾ ਰਿਹਾ। ਤੁਹਾਨੂੰ ਪਤਾ ਦਿੱਲੀ, ਗੁਰੂਗ੍ਰਾਮ, ਉੱਥੇ ਏਰੀਏ 'ਚ ਬਹੁਤ ਜ਼ਿਆਦਾ ਆਪਣੇ ਤੋਂ ਪਹਿਲਾਂ ਰੈਗੂਲਰ ਫੀਚਰ ਜਿਹਾ ਬਣਿਆ ਹੋਇਆ, ਉਹ ਵੀ ਸਾਰੇ ਲੱਗੇ ਹੋਏ ਨੇ। All agencies are working. ਅਸੀਂ ਉਹਦੇ 'ਚ ਸਾਡੇ ਏਸੀਪੀ ਨਾਰਥ ਭੋਲਾ ਜੀ, he is also part of that group, ਤੋਂ time to time information share ਕਰਦੇ ਰਹਿੰਦੇ ਨੇ, ਤਾਂ ਉਹਦੇ ਚ everybody is working very hard. But ਕੀ ਹੁੰਦਾ ਕਿ V P N ਤੇ ਡਾਰਕ ਨੈਟ ਦੇ ਵਿੱਚ, ਕਿਉਂਕਿ ਫੋਰਨ ਬੇਸ ਸਾਰੇ ਪਲੇਟਫਾਰਮਸ ਨੇ, ਉਹਦੇ ਟਾਈਮ ਵੀ ਲੱਗਦਾ ਤੇ ਕੁਝ ਇਨਫੋਰਮੇਸ਼ਨ ਇੰਨੀ ਜਲਦੀ ਆਉਂਦੀ ਵੀ ਨਹੀਂ, ਤੇ ਮਤਲਬ ਉੱਤੇ ਉਹਨੂੰ ਇੰਨੀ ਤਰਜੀਹ ਨਹੀਂ ਦਿੱਤੀ ਜਾਂਦੀ। ਅੱਜ ਤਾਂ ਅਸੀਂ ਜਿਹੜਾ ਇੰਟਰਪੋਲ ਨੂੰ ਵੀ ਥਰੂ ਭਾਰਤ ਪੋਰਟਲ ਇੱਕ ਹੈਗਾ ਸਾਡਾ, ਉਹ ਵੀ ਅੱਜ ਸਾਈਬਰ ਵਾਲਿਆਂ ਨੇ ਉਹਦੇ ਤੇ ਵੀ ਇਹਨੂੰ ਅਸੀਂ ਰਿਕੁਐਸਟ ਭੇਜ ਦਿੱਤੀ ਹੈ।
ਸਰ, ਥ੍ਰੈਟ ਨੂੰ
ਸਰ, ਇੱਕ ਜਿਹੜੇ ਇਹ ਸਾਰੇ ਦੋ ਪਹੀਆ ਵਾ ਸਰ ਜਿਹੜੇ ਬਰਾਮਦ ਕੀਤੇ ਆ, ਇਸ ਤੋਂ ਇਲਾਵਾ ਬਹੁਤ ਸਾਰੇ ਥਾਣਿਆਂ ਦੇ ਵਿੱਚ ਦੇਖਿਆ ਜਾਵੇ ਤਾਂ ਵੱਡੀ ਤਾਦਾਦ 'ਚ ਕਾਫੀ ਬਰਾਮਦ ਹੁੰਦੇ ਨੇ, ਪਏ ਰਹਿੰਦੇ ਨੇ, ਉਹ ਲੈਣ ਵੀ ਨਹੀਂ ਆਉਂਦੇ ਜਾਂ ਕਿਤੇ ਵਰਤੇ ਤੇ ਉਹਨਾਂ ਲਈ ਵੀ ਕੋਈ, ਕਿਉਂਕਿ ਥਾਣੇ ਦੀ ਜਗ੍ਹਾ ਵੀ ਤੁਸੀਂ ਪਿੱਛੇ ਪ੍ਰੋਸੈਸ ਸ਼ੁਰੂ ਕੀਤੀ ਕਿ ਖਾਲੀ ਕੀਤੀ ਜਾਵੇ ਜੀ।
ਸਾਹਮਣੇ ਦੇਖੋ।
ਨਹੀਂ, ਉਹ ਅਸੀਂ ਤਾਂ ਹੀ ਮੈਂ ਬੇਨਤੀ ਕੀਤੀ ਹੈ ਜੀ, ਉਹ ਅਸੀਂ ਅਲੱਗ ਕਰ ਹੀ ਰਹੇ ਹਾਂ ਡਿਸਪੋਜ਼ਲ ਆਫ ਕੇਸ ਪ੍ਰਾਪਰਟੀ।
ਜੀ।
ਜਿਹੜੇ ਸਾਡੇ ਕੇਸ ਪ੍ਰਾਪਰਟੀ ਥਾਣਿਆਂ 'ਚ ਪਈ ਹੈ, ਉਹਨੂੰ ਅਸੀਂ ਕਿਸ ਤਰ੍ਹਾਂ ਜੋ ਉਹਦਾ ਲੀਗਲ ਪ੍ਰੋਸੈਸ ਥੋੜਾ ਲੰਬਾ ਹੁੰਦਾ ਹੈ, ਉਹਦੀ ਕਿੱਦਾਂ ਆਕਸ਼ਨ ਹੋਣੀ ਹੈ, ਕੀ ਹੋਣਾ ਹੈ, ਉਹ ਸਾਰਾ it is already in the process.
ਜੀ।
D C P investigation ਦੇ ਅੰਡਰ ਉਹ ਕਮੇਟੀ ਬਣੀ ਹੋਈ ਹੈ, they are already processing it.
Sir, police ਜਿਹੜਾ ਸਾਈਬਰ ਸੈੱਲ ਹੈ ਪੁਲਿਸ ਦਾ, ਉਹ ਇਸ ਮਾਮਲੇ ਦੇ ਵਿੱਚ ਖੁਦ ਕਰ ਰਿਹਾ ਜਾਂ ਇੰਨਾ ਕੈਪੇਬਲ ਹੈਗਾ ਜਾਂ ਬਾਹਰੋਂ ਟੈਕਸ?